ਸਿਕੰਦਰ ਮਹਾਨ ਜਦ ਆਪਣਾ ਲਾਉ ਲਸ਼ਕਰ ਲੈ ਕੇ ਉਹ ਹਿੰਦੁਸਤਾਨ ਤੇ ਚੜਾਈ ਕਰਨ ਆਇਆ ਹੈ ਉਹਦੇ ਕੋਲ ਘੋੜ ਸਵਾਰ ਨੇ ਪੈਦਲ ਨੇ ਉਠਾਂ ਦੇ ਉੱਤੇ ਅਸਵਾਰ ਲੋਗ ਨੇ ਖਚਰਾਂ ਦੇ ਉੱਤੇ ਸਾਜ਼ੋ ਸਮਾਨ ਲਦੇ ਹੋਇਆ ਹੈ ਹਾਨ ਪਾਨ ਸ਼ਸਤਰ ਵਸਤਰ ਬੜਾ ਕੁਝ ਸਾਜ਼ੋ ਸਮਾਨ ਪੂਰਾ ਲਾਉ ਲਸ਼ਕਰ ਲੈ ਕੇ ਆਇਆ ਹੈ ਦਰਿਆ ਸਿੰਧ ਨੂੰ ਜਦ ਪਾਰ ਕਰਨ ਲੱਗਾ ਇਹ ਦਰਿਆ ਹੁਣ ਤੇ ਪਾਕਿਸਤਾਨ ਦੇ ਚੜਾ ਗਿਆ ਤੇ ਉਸ ਵਕਤ ਭਾਰਤ ਦਾ ਸਭ ਤੋਂ ਵੱਡਾ ਦਰਿਆ ਮੰਨਿਆ ਜਾਂਦਾ ਸੀ ਕਾਲਾ ਵਾਗ ਦੇ ਕੋਲ ਇਹ ਦੋ ਵੱਡੇ ਨਮਕ ਦੇ ਪਹਾੜਾਂ ਦੇ ਵਿੱਚੋਂ ਲੰਘਦਾ ਹੈ ਬੜਾ ਟੂਰਿਸਟ ਆਉਂਦਾ ਸੀ ਦੇਖਣ ਵਾਸਤੇ ਲਾਲ ਨਮਕ ਦੇ ਪਹਾੜ ਕਾਲੇ ਨਮਕ ਦੇ ਪਹਾੜ ਚਿੱਟੇ ਨਮਕ ਦੇ ਪਹਾੜ ਦਰਰਾ ਸੀ ਜਿਹਦੇ ਚੋਂ ਇਹ ਦਰਿਆਵ ਲੰਘਦਾ ਸੀ ਪਰ ਦੋਵੇਂ ਪਾਸੇ ਪਹਾੜ ਨਮਕਦੇ ਇਹਦੀ ਥੱਲੇ ਸੈਨਾ ਪੈਦਲ ਚੱਲਣ ਵਾਲੀ ਲੰਘ ਗਈ ਗੌੜਾ ਸਵਾਰ ਵੀ ਲੰਘੇ ਉਠਾਂ ਦੇਤੇ ਜਿਹੜੇ ਸਵਾਰ ਸਨ ਉਹ ਵੀ ਲੰਘ ਗਏ ਪਿੱਛੇ ਇੱਕ ਬਹੁਤ ਵੱਡੀ ਟੁਕੜੀ ਤੇ ਇਹ ਸਿਕੰਦਰ ਰਹਿ ਗਏ ਇਤਨੇ ਘੋੜੇ ਉਠ ਲੰਗਣ ਨਾਲ ਮਨੁੱਖ ਲੰਗਣ ਨਾਲ ਦਰਿਆ ਸਿੰਧ ਦੇ ਕਿਨਾਰੇ ਜੋ ਰੇਤ ਸੀ ਧੂੜ ਬੜੀ ਉਡੀ ਬਹੁਤ ਉਡੀ ਇਸੇ ਧੂੜ ਦੇ ਜ ਸਕੰਦਰ ਦੀਆਂ ਨਿਗਾਹਾਂ ਕੀ ਦੇਖਦੀਆਂ ਨੇ ਦਰਿਆ ਦੇ ਕੰਢੇ ਤੇ ਕੋਈ ਲੇਟੇ ਹੋਇਆ ਹੈ ਕਿਉਂਕਿ ਉਸਨੇ ਕਰਵਟ ਬਦਲੀ ਤੋਂ ਦੇਖਦਾ ਹੈ ਜ਼ਿੰਦਾ ਮਨੁੱਖ ਹੈ ਕਹਿੰਦਾ ਹੈ ਹੈਰਾਨਗੀ ਸਿਆਣਾ ਬੜਾ ਸੀ ਇੰਨਾ ਲਾਉ ਲਸ਼ਕਰ ਲੰਗਿਆ ਇਹਦੇ ਉਤੇ ਕੱਖ ਵੀ ਅਸਰ ਨਹੀਂ ਪਿਆ ਉਸੇ ਤਰ੍ਹਾਂ ਹੀ ਲੇਟੇ ਹੋਇਆ ਹੈ ਖੜੇ ਹੋ ਕੇ ਦੇਖਿਆ ਨਹੀਂ ਡਰਿਆ ਨਹੀਂ ਉਸੇ ਤਰ੍ਹਾਂ ਹੀ ਲੈਟੇ ਆਏ ਸਿਕੰਦਰ ਇਸ ਤਰ੍ਹਾਂ ਦੀ ਕੋਈ ਖੋਜੀ ਬਿਰਤੀ ਰੱਖਦਾ ਸੀ ਕੋੜਾ ਉਹਦੇ ਕੋਲ ਲੈ ਗਿਆ ਉਸ ਫਕੀਰ ਨੇ ਉਸ ਸਾਲ ਦੋ ਨੇ ਉਸ ਸੰਿਆਸੀ ਨੇ ਇੱਕਦਮ ਪ੍ਰਸ਼ਨ ਕੀਤਾ ਸਿਕੰਦਰ ਕਿੱਥੇ ਜਾ ਰਹੇ ਹੈ ਕਿੱਥੇ ਜਾ ਰਹੇ ਸਿਕੰਦਰ ਸੋਚਦਾ ਕਿਸੇ ਜਾਸੂਸ ਨੇ ਸਾਡੇ ਇਸਨੂੰ ਦੱਸ ਦਿੱਤਾ ਮੈਂ ਸਿਕੰਦਰਾਂ ਚੜਾਈ ਕਰਨਾ ਹੈ ਤਾਈ ਤੇ ਮੇਰਾ ਨਾਮ ਜਾਣਦਾ ਕਿੱਥੇ ਚਲੇ ਆਂ ਦੇਖਦਾ ਨਹੀਂ ਫਕੀਰਾ ਹਿੰਦੁਸਤਾਨ ਨੂੰ ਫਤਿਹ ਕਰਨ ਚਲੇ ਆਂ ਇਹ ਸੰਿਆਸੀ ਖਿੜ ਖਿੜਾ ਕੇ ਹਸਿਆ ਇਹਦੀ ਹਸੀ ਦੇ ਚ ਤਨਸ ਸੀ ਬੜੀ ਚੋਟ ਸੀ ਸਿਕੰਦਰ ਕਹਿੰਦਾ ਹਸੇ ਕਿਉਂ ਫਤਿਹ ਉਸ ਫਕੀਰ ਨੇ ਕੀ ਆਖਿਆ ਸਿਕੰਦਰ ਮੇਰੇ ਸਵਾਲ ਦਾ ਤੂੰ ਜਵਾਬ ਨਹੀਂ ਦਿੱਤਾ ਮੈਂ ਤੇਥੋਂ ਪੁੱਛਿਆ ਕਿਥੇ ਜਾ ਰਹੇ ਹੈ ਜਵਾਬ ਮੈਂ ਦੇ ਦਿੱਤਾ ਹੈ ਹਿੰਦੁਸਤਾਨ ਨੂੰ ਫਤਿਹ ਕਰਨ ਚਲੇ ਆ ਤੋ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ ਜਦ ਤੂੰ ਹਿੰਦੁਸਤਾਨ ਨੂੰ ਫਤਿਹ ਕਰ ਲਏਗਾ ਫਿਰ ਕੀ ਕਰੇਗਾ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ ਤੇਰੇ ਜਵਾਬ ਨਾਲ ਮੇਰਾ ਸਵਾਲ ਗਿਰਿਆ ਨਹੀਂ ਹੈ ਚੰਗੇ ਚੰਗੇ ਦਾਰਸ਼ਨਿਕ ਉਹਨਾਂ ਦੀ ਸੰਗਤ ਸਿਕੰਦਰ ਕਰਦਾ ਹੁੰਦਾ ਸੀ ਉਹਨੂੰ ਵੀ ਮੈਂ ਸੂ ਸੌਇਆ ਸਾਦੇ ਜਿਹੇਆਂ ਕੱਪੜਿਆਂ 'ਚ ਇਹ ਸਾਦਾ ਜਿਹਾ ਮਨੁੱਖ ਦੂੜ ਦੇ 'ਚ ਲਿਪਟਿਆ ਹੋਇਆ ਗੱਲ ਤੇ ਬਹੁਤ ਗਹਿਰੀ ਕਰਦਾ ਹੈ ਕੰਢਾ ਦਾ ਫਕੀਰ ਸਾਈਂ ਸੁਣ ਲੈ ਕੋਈ ਮੈਂ ਹੱਥ ਦੇ ਉੱਤੇ ਹੱਥ ਧੜ ਕੇ ਥੋੜੀ ਬੈਠਾਂਗਾ ਜਦ ਮੈਂ ਹਿੰਦੁਸਤਾਨ ਫਤਿਹ ਕਰ ਲਿਆ ਹੋਰ ਮੁਲਕ ਫਤਿਹ ਕਰਾਂਗਾ ਫਿਰ ਫਕੀਰ ਖੇੜ ਖਿੜਾ ਕੇ ਹੱਸਿਆ ਰੁਕੇ ਐ ਸਿਕੰਦਰ ਜਦ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ ਹੁਣ ਸਿਕੰਦਰ ਨੂੰ ਸਮਝ ਆਈ ਫਕੀਰ ਦਾ ਸਵਾਲ ਗਿਰ ਨਹੀਂ ਸਕਦਾ ਮੇਰਾ ਜਵਾਬ ਇਹਦੇ ਸਵਾਲ ਨੂੰ ਸ਼ਾਂਤ ਨਹੀਂ ਕਰ ਸਕਦਾ ਲੇਕਿਨ ਫਿਰ ਵੀ ਤਫਲ ਤਸੱਲੀ ਵਾਸਤੇ ਜਵਾਬ ਦਿੱਤਾ ਫਕੀਰਾ ਫਿਰ ਮੈਂ ਹੋਰ ਮੁਲਕ ਫਤਿਹ ਕਰਾਂਗਾ ਚਲੋ ਮੰਨ ਲੈਂਦੇ ਆ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ ਹੁਣ ਸਮਝ ਆ ਗਈ ਇਹ ਤੇ ਚੱਲਦਾ ਰਹੇਗਾ ਸਭ ਇਹ ਤੇ ਚੱਲਦਾ ਰਹੇਗਾ ਰੋਗ ਉਤਨੇ ਚਿਰ ਤੱਕ ਚੱਲਦਾ ਹੀ ਰਹਿੰਦਾ ਹੈ ਜਿੰਨੇ ਚਿਰ ਤੱਕ ਨਿਦਾਨ ਠੀਕ ਨਾ ਹੋ ਜਾਏ ਇਲਾਜ ਠੀਕ ਨਾ ਹੋ ਜਾਏ ਪ੍ਰਸ਼ਨ ਆਪਣੀ ਥਾਂ ਤੇ ਪ੍ਰਸ਼ਨ ਹੀ ਬਣਿਆ ਰਹਿੰਦਾ ਹੈ ਜਿੰਨੇ ਚਿਰ ਤੱਕ ਸਹੀ ਉੱਤਰ ਨਾ ਮਿਲ ਜਾਏ ਫਿਰ ਤੋ ਕੀ ਕਰੇਗਾ ਜਦ ਉਹ ਮੁਲਕ ਵੀ ਫਤਿਹ ਕਰਨਾ ਹੈ अदकी सिकंदर खिड़ खिड़ा के आप हसया और उच्ची आवाज न बोलिया फकीरा सुन सारी दुनिया पते कराँगा एक चप्पा जमीन नहीं रेह देंगे जो मेरी मुठ्ठी च ना हो मैं सारी सृष्टि का राजा बनना है एक चप्पा जमीन नहीं रेह दयागा जो मेरे कज कब्जे च ना हो मेरी मुठ्ठी च ना होकर सोचता है हमें चुप करेगा ਆਪਾਂ ਠੀਕ ਜਵਾਬ ਦੇ ਦਿੱਤਾ ਲੇਕਿਨ ਫਕੀਰ ਫਕੀਰ ਸੀ ਸਿਕੰਦਰ ਜੱਤੋਂ ساری ਦੁਨੀਆ ਫਤਿਹ ਕਰ ਲਈ ਫਿਰ ਕੀ ਕਰੇਗਾ ਫਿਰ ਕੀ ਕਰੇਗਾ ਅਟਕੀ ਮੱਥੇ ਤੇ ਵੱਟ ਪੈ ਗਏ ਚਿੰਤਾ ਦੇ ਹੈ ਇਹ ਤੇ ਸਵਾਲ ਆਪਣੀ ਥਾਂ ਤੇ ਹੈ ਜਦੋਂ ساری ਦੁਨੀਆ ਫਤਿਹ ਕਰ ਲਈ ਫਿਰ ਕੀ ਕਰੇਗਾ ਫਕੀਰਾ ਫਿਰ ਮੈਂ ਆਰਾਮ ਕਰਾਂਗਾ ਬਿਸ਼ਰਾਮ ਕਰਾਂਗਾ ਤੇ ਫਕੀਰ ਕਹਿੰਦੇ ਕ ਵਕਤਾ ਆਰਾਮ ਕਰਨਾ ਤੇ ਆ ਮੇਰੇ ਨਾਲ ਕਰ ਮੈਂ ਆਰਾਮ ਪਿਆ ਕਰਦਾ ਆਪਾਂ ਆਰਾਮ ਦੇ ਚ ਤੂੰ ਇਤਨੇ ਪਵਾੜੇ ਪਾ ਕੇ ਆਰਾਮ ਕਰੇਗਾ ਆਪਾਂ ਆਰਾਮ ਦੇ ਚ ਤੂੰ ਇਤਨੇ ਸਿਆਪੇ ਪਾ ਕੇ ਆਰਾਮ ਕਰੇਗਾ ਇਤਨਾ ਅਨਰਥ ਕਰਨ ਤੋਂ ਬਾਅਦ ਆਰਾਮ ਕਰੇਗਾ ਇਸ ਤਰ੍ਹਾਂ ਆਰਾਮ ਕਿਸੇ ਨੂੰ ਨਸੀਬ ਨਹੀਂ ਆਉਂਦਾ ਹਿੰਦੁਸਤਾਨ ਨੂੰ ਫਤਿਹ ਕਰਕੇ ਜਦ ਵਾਪਸ ਜਾਣ ਲੱਗਾ ਰਸਤੇ 'ਚ ਅਰਬ ਦੀ ਖਾੜੀ ਰਿਚ ਆਪਣੇ ਜਹਾਜ਼ ਸ਼ਿਪ ਦੇ 'ਚ ਦਮ ਤੋੜ ਗਿਆ ਸੀ ਜਦ ਚੱਲਣ ਲੱਗਿਆ ਸੀ ਯੂਨਾਨ ਤੋਂ ਮਾਂ ਨੇ ਆਖਿਆ ਸੀ ਜਲਦੀ ਆਵੇਂ ਕਿਦਰੇ ਮੇਰੀਆਂ ਅੱਖਾਂ ਤੈਨੂੰ ਦੇਖਣ ਵਾਸਤੇ ਤਰਸਦੀਆਂ ਨਾਲੇ ਫਿਰ ਸਿਕੰਦਰ ਕਹਿੰਦਾ ਮਾਂ ਮੈਂ ਛੇਤੀ ਆਵਾਂਗਾ ਬਹੁਤ ਜਲਦੀ ਆਵਾਂਗਾ ਤੋ 3 ਮਹੀਨੇ ਬਾਅਦ ਬੂਏ ਤੇ ਖੜੀ ਹੋ ਕੇ ਮੇਰੀ ਬੁੜੀ ਕਹੇ ਮੈਂ ਜਲਦੀ ਆਵਾਂ ਤਿੰਨ ਮਹੀਨੇ ਕੀ ਲੰਘ ਗਏ 4-5 ਮਹੀਨੇ ਲੋਸ ਵਿਚਾਰੀ ਬੂਏ ਤੇ ਖੜੀ ਹੁੰਦੀ ਹੈ ਦੇ ਦਿੱਏ ਸਿਕੰਦਰ ਨੂੰ ਅਜ ਆਵੇਗਾ ਕੱਲ੍ਹ ਆਵੇਗਾ ਜਦ ਦਮ ਟੁੱਟਣ ਲੱਗੇ ਨੇ ਨਾਲ ਸ਼ਾਹੀ ਤਬੀਬ ਜਿਹੜੇ ਸਨ ਉਹਨਾਂ ਨੇ ਕਿਹਾ ਇੰਜ ਕਰੋ ਇਹ ਜਿੰਨਾ ਸੋਨਾ ਚਾਂਦੀ ਮੈਂ ਲੁੱਟ ਕੇ ਲੈ ਜਾ ਰਹੇ ਹਾਂ ਸ਼ੇਪ ਬਰੇ ਹੋਏ ਨੇ ਜਹਾਜ਼ ਮੇਰੇ ਭਰੇ ਹੋਏ ਨੇ ਖਚਰਾ ਤੇ ਸਾਜ਼ੋ ਸਮਾਨ ਲਦੇ ਆਇਆ ਇਹ ਅੱਧਾ ਮੈਥਨੋ ਦੇਣਾ ਮੈਨੂੰ ਸਿਰਫ 10 ਦਿਨ ਦੀ ਜ਼ਿੰਦਗੀ ਦੇ ਦਿਓ 10 ਦਿਨ ਦੇ ਚ ਮੈਂ ਯੂਨਾਨ ਪਹੁੰਚ ਜਾਵਾਂਗਾ ਸਮੁੰਦਰ ਦੇ ਰਸਤੇ ਅੱਧਾ ਲੈ ਲਓ ਵੈਦ ਕਹਿੰਦੇ ਨੇ 10 ਦਿਨ ਅਸੀਂ ਤੇ 1 ਦਿਨ ਦੀ ਜ਼ਿੰਦਗੀ ਵੀ ਨਹੀਂ ਰਹਿ ਸਕਦੇ ਕਿਉਂ ਤੁਹਾਡਾ ਮਰਜ਼ ਪੜੇ ਸਵਾਸ ਟੁੱਟਣ ਲੱਗੇ ਨੇ ਤੁਸੀਂ ਸਾਡੀ ਦਵਾਈ ਤੋਂ ਅੱਗੇ ਚਲੇ ਗਏ ਤੁਸੀਂ ਸਾਡੀ ਸਿਆਣਪ ਤੋਂ ਅੱਗੇ ਚਲੇ ਗਏ ਸਾਡੀ ਹਕਮਤ ਤੋਂ ਅੱਗੇ ਚਲੇ ਗਏ ਹਕੀਮ ਸਿਆਣੇ ਨੂੰ ਕਹਿੰਦੇ ਤੁਸੀਂ ਸਾਡੀ ਹਕਮਤ ਤੋਂ ਅੱਗੇ ਚਲੇ ਗਏ ਉੱਥੇ ਤੱਕ ਸਾਡੀ ਹਕਮਤ ਨਹੀਂ ਪਹੁੰਚਦੀ ਤੁਸੀਂ ਸਾਡੀ ਔਸ਼ਧੀ ਤੋਂ ਦਵਾਈਆਂ ਤੋਂ ਅੱਗੇ ਚਲੇ ਗਏ ਉੱਥੇ ਤੱਕ ਸਾਡੀ ਔਸ਼ਧੀ ਵੀ ਨਹੀਂ ਪਹੁੰਚਦੀ ਵੈਦ ਜਾਣੇ ਹੋ ਹੀ ਬਲਾ دارو ਮੇਰੇ ਵਸ ਪਰ ਇਹ ਤੋਂ ਵਸਤ ਗੋਪਾਲ ਕੇ ਜੈ ਭਾਵੇ ਲੈ ਕਸ ਉਸ ਸਿਕੰਦਰ ਨੇ ਪਤਾ ਫਿਰ ਕੀ ਆਖਿਆ ਅੱਛਾ ਜੋ ਕੁਝ ਵੀ ਹੈ ਸਾਰਾ ਹੀ ਲੈ ਲਓ ਸਾਰਾ ਹੀ ਲੈ ਲਓ ਇੱਕ ਦਿਨ ਦੀ ਤੇ ਜ਼ਿੰਦਗੀ ਦੇ ਦਿਓ ਮੈਨੂੰ ਕਿਸੇ ਤਰੀਕੇ ਨਾਲ ਇੱਕ ਦਿਨ ਦਾ ਸਹੀ ਜੀਵਨ ਮਿਲ ਜਾਏ ਮੈਂ ਕੁਝ ਲਿਖਣਾ ਚਾਹੁੰਦਾ ਮੈਂ ਕੁਝ ਮਾਂ ਨੂੰ ਸੰਦੇਸ਼ਾ ਲਿਖਣਾ ਚਾਹੁੰਦਾ ਪਤਾ ਵੈਦਾਨੇ ਕੀ ਕਿਆ ਹੁਣ ਇੱਕ ਦਿਨ ਨਹੀਂ ਅਸੀਂ 10 ਦੰਬ ਵੀ ਨਹੀਂ ਰਹਿ ਸਕਦੇ ਕੀ ਲਿਖਣਾ ਚਾਹੁੰਦਾ ਕਿੰਨੇ ਕਿ ਜੋ ਮੈਂ ਲਿਖਣਾ ਚਾਹੁੰਦਾ ਸੀ ਉਹ ਹੁਣ ਨਹੀਂ ਲਿਖਦਾ ਬਸ ਕਫਨ 'ਤੇ ਮੇਰੇ ਹੱਥ ਬਾੜ ਕੱਟ ਕੇ ਰੱਖਣਾ ਤਾਂ ਕਿ ਦੁਨੀਆ ਨੂੰ ਪਤਾ ਚਲੇ ਸਾਰੀ ਦੁਨੀਆ ਨੂੰ ਫਤਿਹ ਕਰਨ ਵਾਲਾ ਮਨੁੱਖ ਉਹਦੇ ਹੱਥਾਂ 'ਚ ਵੀ ਕੁਛ ਨਹੀਂ ਖਾਲੀ ਜਾ ਰਿਹਾ ਹੈ ਖਾਲੀ ਜਾ ਰਿਹਾ ਹੈ ਮਰਦੇ ਸਮੇਂ ਅਰਥੀ ਦੇ ਕਫਨ 'ਤੇ ਬਾੜ ਇਸ ਦੇ ਹੱਥ ਰੱਖੇ ਹੋਏ ਦੁਨੀਆ ਨੂੰ ਬੋਧ ਹੋਵੇ ਮੈਂ ਅਰਜ਼ ਕਰਾਂ ਹਜ਼ਾਰੋਂ ਖਾਇਸ਼ਾਂ ਸਾਥ ਲੈ ਕੇ ਦਮ ਨਿਕਲਦਾ ਹੈ ਖਾਇਸ਼ਾਂ ਮੰਗਾ ਇਹਨਾਂ ਦੇ ਕੇਂਦਰ ਤਿੰਨ ਹੁੰਦੇ ਨੇ ਅਹੰਕਾਰ ਲੋਭ ਕਾਮ ਇਸ ਵਾਸਤੇ ਇਸ ਨੂੰ ਕਹਿੰਦੇ ਨੇ ਅਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ